ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਜਵਾਬ ਦੇਣ ਦੇ ਲਈ ਕੈਨੇਡਾ ਨੇ ਖਿੱਚੀ ਤਿਆਰੀ। ਜਸਟਿਨ ਟਰੂਡੋ ਨੇ ਕਿਹਾ, ਕੈਨੇਡਾ ਵੀ ਵਧੀਆ ਸੌਦੇ ਦੇ ਲਈ ਹੈ ਤਿਆਰ। ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਕੈਨੇਡਾ ਵਾਲਿਆਂ ਨੂੰ ਪੱਕਾ ਕਰਨਾ ਪਹਿਲੀ ਤਰਜੀਹ, ਵਿਜ਼ਟਰ ਵੀਜ਼ੇ ਵਾਲਿਆਂ ਨੂੰ ਅਜੇ ਕਰਨਾ ਪਏਗਾ ਕੁਝ ਹੋਰ ਇੰਤਜ਼ਾਰ। ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਅਗਲੇ ਤਿੰਨ ਸਾਲਾਂ ਦੇ ਵਿੱਚ ਕਰੇਗਾ ਤੇਤੀ ਸੌ ਨੌਕਰੀਆਂ ਦੀਆਂ ਛਾਂਟੀਆਂ, ਕਰੀਬ ਇੱਕ ਚੌਥਾਈ ਮੁਲਾਜ਼ਮਾਂ ਨੂੰ ਕਟੌਤੀ ਕਰਨ ਦੀ ਯੋਜਨਾ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਹਰ ਤਰੀਕੇ ਨਾਲ ਇੰਤਜ਼ਾਰ ਕਰ ਰਿਹਾ ਹੈ ਕਿ ਜੇ ਰਾਸ਼ਟਰਪਤੀ ਡੋਨਲਡ ਟਰੰਪ ਟੈਰਿਫ ਦੀ ਗੱਲ ਨੂੰ ਅੱਗੇ ਵਧਾਉਂਦੇ ਨੇ ਤਾਂ ਫਿਰ ਕੈਨੇਡਾ ਵੀ ਇਸ ਲਈ ਪੂਰੀ ਤਰ੍ਹਾਂ ਤਿਆਰ ਹੈ। ਉਹਨਾਂ ਕਿਹਾ ਕਿ ਡੋਨਲਡ ਟਰੰਪ ਇੱਕ ਫਰਵਰੀ ਨੂੰ ਟੈਰਿਫ ਦੇ ਨਾਲ ਅੱਗੇ ਜੇ ਵਧਦੇ ਨੇ ਤਾਂ ਕੈਨੇਡਾ ਅਮਰੀਕਾ ਦਾ ਹੁਣ ਜਵਾਬ ਜ਼ਰੂਰ ਦੇਵੇਗਾ। ਇਸ ਚੀਜ਼ ਦੀ ਤਿਆਰੀ ਵੀ ਹੈ ਤੇ ਵਾਅਦਾ ਵੀ ਕੀਤਾ ਉਹਨਾਂ ਕਿ ਕੈਨੇਡਾ ਜ਼ਬਰਦਸਤ, ਤੇਜ਼ ਤੇ ਬਹੁਤ ਹੀ ਮਜ਼ਬੂਤ ਜਵਾਬੀ ਕਾਰਵਾਈ ਦੇ ਨਾਲ ਹੁਣ ਅੱਗੇ ਵਧੇਗਾ। ਇਹ ਟਿੱਪਣੀਆਂ ਕੈਨੇਡਾ ਅਮਰੀਕਾ ਵਪਾਰਕ ਸਬੰਧਾਂ ਦੇ ਲਈ ਇੱਕ ਅਫੜਾ ਤਫੜੀ ਵਾਲੇ ਦਿਨ ਤੋਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਆਪਣੇ ਹਲਫ ਤੋਂ ਬਾਅਦ ਟਰੰਪ ਨੇ ਕੈਨੇਡਾ ਤੇ ਟੈਰਿਫ ਲਗਾਉਣ ਦੀ ਜਿਹੜੀ ਹੈ ਉਹ ਇੱਕ ਕਾਰਜਕਾਰੀ ਆਦੇਸ਼ ਜਾਰੀ ਕਰਨ ਤੋਂ ਟਾਲਾ ਤਾਂ ਵੱਟ ਲਿਆ, ਪਰ ਕੁਝ ਸਮੇਂ ਬਾਅਦ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੋ ਹਫ਼ਤਿਆਂ ਦੇ ਵਿੱਚ ਪੱਚੀ ਫੀਸਦ ਟੈਰਿਫ ਲਗਾਉਣ ਦੀ ਗੱਲ ਫਿਰ ਤੋਂ ਕਹਿ ਦਿੱਤੀ। ਉਹਨਾਂ ਕਿਹਾ ਕਿ ਉਹ ਪੱਚੀ ਫੀਸਦ ਜਿਹੜਾ ਟੈਰਿਫ ਉਹ ਲਗਾਉਣਾ ਚਾਹੁੰਦੇ ਨੇ। ਟਰੂਡੋ ਨੇ ਕਿਹਾ ਹੈ ਕਿ ਹੁਣ ਬੇਸ਼ੱਕ ਇਹ ਗੱਲ ਬਾਰ-ਬਾਰ ਕੀਤੀ ਜਾ ਰਹੀ ਹੈ, ਪਰ ਟਰੰਪ ਦੇ ਇਸ ਅਚਾਨਕ ਵਾਲੇ ਰਵੱਈਏ ਤੋਂ ਉਹ ਹੈਰਾਨ ਨਹੀਂ ਹੈ, ਸਗੋਂ ਉਹਨਾਂ ਨੂੰ ਟਰੰਪ ਦੇ ਸਬੰਧ ਦੇ ਵਿੱਚ ਅਨਿਸ਼ਚਿਤਤਾ ਦੇ ਨਾਲ ਨਜਿੱਠਣ ਦੀ ਹੀ ਸੰਭਾਵਨਾ ਹੁੰਦੀ ਹੈ। ਟਰੂਡੋ ਨੇ ਕਿਹਾ ਕਿ ਟਰੰਪ ਇੱਕ ਹੁਨਰਮੰਦ ਵਾਰਤਾਕਾਰ ਨੇ ਅਤੇ ਉਹ ਆਪਣੇ ਨਾਲ ਸੌਦਾ ਕਰ ਰਹੇ ਪਾਰਟਨਰ ਨੂੰ ਵੀ ਜਿਹੜਾ ਉਹ ਹਮੇਸ਼ਾ ਹੇਠਾਂ ਰੱਖਣ ਦੀ ਹੀ ਕੋਸ਼ਿਸ਼ ਕਰਦੇ ਨੇ। ਪਰ ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਵੀ ਚੰਗਾ ਸੌਦੇਬਾਜ਼ ਹੈ ਤੇ ਦੇਸ਼ ਟਰੰਪ ਨੂੰ ਹੇਠਾਂ ਲਿਆਉਣ ਦੇ ਲਈ ਅਮਰੀਕਾ ਨੂੰ ਆਰਥਿਕ ਤਕਲੀਫ ਦੇਣ ਦੇ ਲਈ ਤਿਆਰ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਦੀ ਤਰਜੀਹ ਟੈਰਿਫਾਂ ਤੋਂ ਬਚਣਾ ਹੈ ਤੇ ਅਮਰੀਕਾ ਦੇ ਨਾਲ ਇੱਕ ਸਾਰਥਕ ਰਿਸ਼ਤਾ ਅੱਗੇ ਵਧਾਉਣਾ ਹੈ, ਪਰ ਕੈਨੇਡਾ ਟਰੰਪ ਦੀਆਂ ਧਮਕੀਆਂ ਜਿਹੜੀਆਂ ਉਸ ਤੇ ਅੱਗੇ ਵੀ ਨਹੀਂ ਝੁਕੇਗਾ। ਟਰੰਪ ਦੇ ਬਾਰ-ਬਾਰ ਕਿਸੇ ਵੀ ਚੀਜ਼ ਤੇ ਟਿੱਪਣੀ ਕਰਨ ਨੂੰ ਅਮਰੀਕਾ ਨੂੰ ਕੈਨੇਡਾ ਤੋਂ ਕੁਝ ਨਹੀਂ ਚਾਹੀਦਾ। ਟਰੂਡੋ ਨੇ ਕਿਹਾ ਕਿ ਜੇ ਟਰੰਪ ਵਾਕਈ ਅਮਰੀਕਾ ਦਾ ਸੁਨਹਿਰੀ ਯੁੱਗ ਚਾਹੁੰਦੇ ਨੇ ਤਾਂ ਉਹਨਾਂ ਨੂੰ ਕੈਨੇਡਾ ਦੇ ਕੁਦਰਤੀ ਸਰੋਤਾਂ ਜਿਵੇਂ ਕਿ ਤੇਲ, ਲੰਬੜ, ਸਟੀਲ, ਐਲੂਮੀਨੀਅਮ ਅਤੇ ਹੋਰ ਖਣਿਜਾਂ ਦੀ ਵੀ ਲੋੜ ਹੋਵੇਗੀ। ਉਹਨਾਂ ਕਿਹਾ ਕਿ ਇਸ ਦੇ ਨਾਲ ਕੈਨੇਡਾ ਦੀ ਸਥਿਤੀ ਕੁਝ ਮਜ਼ਬੂਤ ਵੀ ਹੁੰਦੀ ਹੈ। ਟਰੂਡੋ ਨੇ ਕਿਹਾ ਕਿ ਸਭ ਕੁਝ ਇਸ ਵੇਲੇ ਟੇਬਲ ਤੇ ਹੈ ਤੇ ਉਹ ਡਾਲਰ ਦੇ ਬਦਲੇ ਡਾਲਰ ਯਾਨੀ ਬਿਲਕੁਲ ਮੇਜ਼ ਤੇ ਟੈਰਿਫ ਦੇ ਸਿਧਾਂਤਾਂ ਦਾ ਜਿਹੜਾ ਉਹ ਸਮਰਥਨ ਕਰਦੇ ਨੇ। ਇਹ ਉਹ ਚੀਜ਼ ਹੈ ਜਿਸ ਬਾਰੇ ਅਸੀਂ ਪੂਰੀ ਤਰ੍ਹਾਂ ਵਿਚਾਰ ਕਰ ਰਹੇ ਹਾਂ ਜੇ ਉਹ ਅੱਗੇ ਵਧਦੇ ਨੇ। ਅਸੀਂ ਹਰ ਸੰਭਵ ਸਥਿਤੀ ਦੇ ਲਈ ਜਿਹੜੀ ਹੈ ਉਹ ਤਿਆਰੀ ਕੀਤੀ ਹੋਈ ਹੈ ਤੇ ਪੱਚੀ ਫੀਸਦ ਟੈਰਿਫ ਕੈਨੇਡਾ ਲਈ ਖਾਸ ਤੌਰ ਦੇ ਉੱਤੇ ਵਿਨਾਸ਼ਕਾਰੀ ਹੋਵੇਗਾ। ਮਾਹਰਾਂ ਨੇ ਕਿਹਾ ਹੈ ਕਿ ਸਿਰਫ ਦਸ ਫੀਸਦ ਟੈਰਿਫ ਜੀਡੀਪੀ ਤੋਂ ਅਰਬਾਂ ਡਾਲਰਾਂ ਨੂੰ ਘਟਾ ਦੇਣਗੇ ਅਤੇ ਸੰਭਾਵਤ ਤੌਰ ਦੇ ਉੱਤੇ ਦੇਸ਼ ਨੂੰ ਇੱਕ ਦਰਦਨਾਕ ਮੰਦੀ ਦੇ ਵਿੱਚ ਡੋਬ ਸਕਦੇ ਨੇ ਅਤੇ ਆਰਥਿਕਤਾ ਨੂੰ ਅੱਗੇ ਵਧਾਉਣ ਦੇ ਲਈ ਸਰਕਾਰੀ ਹੁਲਾਰੇ ਦੀ ਵੀ ਲੋੜ ਹੈ। ਅਧਿਕਾਰੀਆਂ ਨੇ ਪਹਿਲਾਂ ਹੀ ਕਿਹਾ ਹੈ ਕਿ ਜੇਕਰ ਟਰੰਪ ਪੱਚੀ ਫੀਸਦ ਦੇ ਉੱਤੇ ਟੈਰਿਫ ਤੈਅ ਕਰਦੇ ਨੇ ਤਾਂ ਕੈਨੇਡਾ ਦਾ ਜਵਾਬ ਲਗਭਗ ਡਾਲਰ ਸੈਂਤੀ ਬਿਲੀਅਨ ਡਾਲਰ ਦੇ ਜਵਾਬੀ ਟੈਰਿਫ ਲਗਾਉਣ ਦਾ ਹੋਵੇਗਾ ਤੇ ਉਸ ਤੋਂ ਬਾਅਦ ਸੰਭਾਵਤ ਤੌਰ ਦੇ ਉੱਤੇ ਹੋਰ ਡਾਲਰ ਇੱਕ ਸੌ ਦਸ ਬਿਲੀਅਨ ਦੇ ਮੁੱਲ ਦੇ ਟੈਰਿਫ ਲਗਾਏ ਜਾ ਸਕਦੇ ਨੇ। ਟਰੂਡੋ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੈਨੇਡਾ ਟਰੰਪ ਨੂੰ ਆਰਥਿਕਤਾ ਨੂੰ ਢਾਹ ਲਾਉਣ ਤੋਂ ਰੋਕਣ ਦੇ ਲਈ ਵਪਾਰਕ ਯੁੱਧ ਦੇ ਵਿੱਚ ਜਾਂਦਾ ਹੈ ਤਾਂ ਲੋਕਾਂ ਦੇ ਉੱਤੇ ਇਸ ਦਾ ਬੋਝ ਵੀ ਪਏਗਾ ਤੇ ਜਵਾਬੀ ਟੈਰਿਫ ਬਹੁਤ ਸਾਰੀਆਂ ਚੀਜ਼ਾਂ ਦੀ ਕੀਮਤ ਨੂੰ ਵਧਾ ਸਕਦਾ ਹੈ ਜੋ ਕੈਨੇਡੀਅਨਸ ਅਮਰੀਕਾ ਤੋਂ ਖਰੀਦਦੇ ਨੇ। ਟਰੰਪ ਇਹਨਾਂ ਟੈਰਿਫਾਂ ਦੀ ਧਮਕੀਆਂ ਤਾਂ ਦੇ ਰਹੇ ਨੇ ਕਿਉਂਕਿ ਉਹ ਦਾਅਵਾ ਕਰਦੇ ਨੇ ਕਿ ਕੈਨੇਡਾ ਅਮਰੀਕਾ ਦੇ ਵਿੱਚ ਡਰੱਗਜ਼ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਘੱਲ ਰਿਹਾ ਹੈ ਤੇ ਕੈਨੇਡਾ ਨੇ ਇਸ ਮੁੱਦੇ ਦੇ ਉੱਤੇ ਟਰੰਪ ਨਾਲ ਗੱਲਬਾਤ ਦੀ ਇੱਛਾ ਜ਼ਾਹਰ ਕੀਤੀ ਹੈ ਅਤੇ ਪਹਿਲਾਂ ਹੀ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਜਿਹੜੇ ਨੇ ਉਹ ਬਾਰਡਰ ਸੁਧਾਰ ਪੈਕੇਜ ਦਾ ਐਲਾਨ ਕੀਤਾ ਹੈ, ਜਿਸ ਦੇ ਤਹਿਤ ਅਮਰੀਕਾ ਕੈਨੇਡਾ ਬਾਰਡਰ ਦੇ ਉੱਤੇ ਵਧੇਰੇ ਅਧਿਕਾਰੀ ਅਤੇ ਟੈਕਨੋਲੋਜੀ ਜਿਹੜੀ ਹੈ ਉਸ ਦੀ ਤੈਨਾਤੀ ਕੀਤੀ ਜਾਏਗੀ। ਕੈਨੇਡਾ ਦਾ ਕਹਿਣਾ ਹੈ ਕਿ ਨਸ਼ਿਆਂ ਦੀ ਤਸਕਰੀ ਅਤੇ ਗੈਰ ਕਾਨੂੰਨੀ ਪ੍ਰਵਾਸ ਦੇ ਮੁੱਦੇ ਕੈਨੇਡਾ ਦੇ ਉੱਤੇ ਮੈਕਸੀਕੋ ਦੇ ਵਿੱਚ ਬਹੁਤ ਫਰਕ ਹੈ। ਉਧਰ ਇਸ ਵੇਲੇ ਜੋ ਕੈਨੇਡਾ ਤੇ ਅਮਰੀਕਾ ਦੇ ਸਬੰਧ ਚੱਲ ਰਹੇ ਨੇ, ਉਸ ਸੰਬੰਧੀ ਐਮਪੀ ਰਣਦੀਪ ਸਰਾਏ ਹੋਣਾ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਵੀ ਇਸ ਸੰਬੰਧੀ ਜਿਹੜਾ ਹੈ ਕਾਫੀ ਕੁਝ ਅਪਡੇਟ ਕੀਤਾ। ਉਹਨਾਂ ਨੇ ਕਿਹਾ ਹੈ ਕਿ ਇਸ ਵੇਲੇ ਕੈਨੇਡਾ ਨੇ ਵਾਕਈ ਹੀ ਤਿਆਰੀ ਕੀਤੀ ਹੋਈ ਹੈ ਤੇ ਜਵਾਬ ਅਸੀਂ ਜਿਵੇਂ ਟਰੰਪ ਸਾਹਿਬ ਦੇਣਗੇ ਉਵੇਂ ਹੀ ਕੈਨੇਡਾ ਵੀ ਇਸ ਦਾ ਜਵਾਬ ਦੇਵੇਗਾ ਤੇ ਆਉਣ ਵਾਲੀ ਸਰਕਾਰ ਦਾ ਵੀ ਇਸ ਦੇ ਉੱਤੇ ਪੂਰੀ ਤਰ੍ਹਾਂ ਧਿਆਨ ਹੈ। ਨਾਲ ਦੀ ਨਾਲ ਉਹਨਾਂ ਨੇ ਇਮੀਗ੍ਰੇਸ਼ਨ ਮਾਮਲੇ ਦੇ ਸੰਬੰਧੀ ਵੀ ਅਪਡੇਟ ਜਿਹੜੇ ਨੇ ਉਹ ਜਾਰੀ ਕੀਤੇ। ਇਮੀਗ੍ਰੇਸ਼ਨ ਨੀਤੀਆਂ ਦੀ ਰਣਦੀਪ ਸਰਾਏ ਜੀ ਜੇ ਗੱਲ ਕੀਤੀ ਜਾਏ ਤਾਂ ਉਹਦੇ ਵਿੱਚ ਅੱਗੇ ਕੀ ਕੰਮ ਹੋ ਰਿਹਾ ਹੈ? ਇੱਕ ਤਾਂ ਇਹ ਹੈ ਵੀ ਸ਼ਾਇਦ ਸਾਰਿਆਂ ਨੂੰ ਲੱਗਦਾ ਵੀ ਵੱਡੇ ਜਿਹੜੇ ਪ੍ਰੋਗਰਾਮ ਅਨਾਉਂਸ ਹੋਣੇ ਨੇ ਉਹ ਸ਼ਾਇਦ ਹੁਣ ਪਹਿਲਾਂ ਇੰਤਜ਼ਾਰ ਕੀਤਾ ਜਾਏਗਾ, ਇਲੈਕਸ਼ਨਸ ਹੋ ਰਹੇ ਨੇ, ਠੀਕ ਹੈ, ਇਲੈਕਸ਼ਨਸ ਕਦੋਂ ਹੋਣੇ ਨੇ ਇਸ ਤੇ ਵੀ ਡਿਪੈਂਡ ਕਰਦਾ ਤੇ ਨਾਲ ਦੀ ਨਾਲ ਸਰਕਾਰ ਕਿਹੜੀ ਆਉਣੀ ਹੈ ਉਸ ਦੇ ਉੱਤੇ ਵੀ ਡਿਪੈਂਡ ਕਰਦਾ ਹੈ।
ਬਿਲਕੁਲ।
ਤੇ ਬਾਕੀ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ ਕੀ ਕੁਝ ਹੁਣ ਚੱਲ ਰਿਹਾ?
ਦੇਖੋ, ਜੋ ਅਸੀਂ ਐਜ਼ ਅ ਲਿਬਰਲ ਗਵਰਨਮੈਂਟ ਕੀਤਾ, ਉਹ ਹੈਗਾ ਕਿ ਅਸੀਂ ਥੋੜ੍ਹਾ ਜਿਹਾ ਸਲੋ ਕੀਤਾ ਇਨਟੇਕ, ਜਿਹੜੇ ਬਾਹਰੋਂ ਲੋਕ ਆਉਂਦੇ ਆ, ਚਾਹੇ ਉਹ ਟੈਂਪਰੇਰੀ ਫੋਰਨ ਵਰਕਰ, ਚਾਹੇ ਉਹ ਸਟੂਡੈਂਟ ਆ, ਤਾਂ ਕਿ ਅਸੀਂ ਜਿਹੜੇ ਆਲਰੇਡੀ ਇੱਥੇ ਆਏ ਆ ਇਹਨਾਂ ਨੂੰ ਅਸੀਂ ਸੰਭਾਲ ਲਈਏ, ਇਹਨਾਂ ਨੂੰ ਅਬਜ਼ੋਰਬ ਕਰ ਲਈਏ।
ਹੂੰ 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 ਜੀ ਹੂੰ
ਹੋਰ ਕਾਫੀ ਇਫੈਕਟਿਵਲੀ ਦੱਸ ਰਿਹਾ। ਜੇ ਆਪਾਂ ਹੁਣ ਲੋਕਲ ਮਾਰਕੀਟ 'ਚ ਵੀ ਦੇਖੀਏ ਤੇ ਸਰੀ 'ਚ ਜਾਂ ਬਰੈਂਪਟਨ ਵਗੈਰਾ, ਹੁਣ ਰੈਂਟਲ ਰੇਟ 'ਚ ਵੀ ਡਾਊਨ ਆ ਗਿਆ ਜੇ, ਕਿਉਂਕਿ ਜਿਹੜੇ ਸਟੂਡੈਂਟ ਹੈਗੇ ਆ ਉਹ ਅਬਜ਼ੋਰਬ ਹੋਈ ਜਾਂਦੇ, ਚਾਹੇ ਉਹ ਬਾਹਰ ਜਾਂਦੇ ਜੌਬਾਂ ਲੈਣ, ਜਿੱਥੇ ਐਲ ਐਮ I A ਮਿਲਦਾ ਜਾਂ ਜੌਬ ਮਿਲਦੀ ਉੱਥੇ ਜਾ ਰਹੇ, ਚਾਹੇ ਉਹ ਉੱਦਾਂ ਹੁਣ ਉਨੇ ਘਰ ਬਣੀ ਜਾਂਦੇ ਜਿਹਦੇ ਨਾਲ ਅਬਜ਼ੋਰਬ ਹੋਈ ਜਾਂਦੇ, ਤਾਂ ਮੋਰੇ ਫਲੋ ਘਟਾਇਆ ਗਿਆ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ
ਸੋ ਉਹਦੇ ਨਾਲ ਬਹੁਤ ਪੋਜ਼ਿਟਿਵ ਹੈ, ਜੋ ਲੋਕ ਚਾਹੁੰਦੇ ਸੀਗੇ ਉਹ ਹੋ ਰਿਹਾ।
ਹੂੰ
ਪੌਜ਼ ਵੀ ਜਿਹੜਾ ਉਹ ਦੋ ਸਾਲਾਂ ਲਈ ਕੀਤਾ ਗਿਆ। ਜੇ ਤੁਸੀਂ ਦੇਖੋ ਵੀ ਦੋ ਸਾਲ ਇਮੀਗ੍ਰੇਸ਼ਨ ਘਟਾਈ ਗਈ, ਦੋ ਸਾਲ ਫੋਰਨ ਵਰਕਰ we and ਸਟੂਡੈਂਟ।
ਹੂੰ ਹੂੰ ਜੀ ਹੂੰ
ਜਦੋਂ ਸਾਡਾ ਇਨਫਰਾਸਟ੍ਰਕਚਰ ਕੈਚ ਅਪ ਹੋ ਜਾਊਗਾ ਦੋ ਸਾਲ ਵਿੱਚ, ਉਹ ਤੋਂ ਬਾਅਦ ਥਰਡ ਈਅਰ ਇਹੀ ਪ੍ਰੈਡਿਕਟ ਕਰਦਾ ਕਿ ਫੇਰ ਇਮੀਗ੍ਰੇਸ਼ਨ ਵਧਾਈ, ਕਿ ਸਾਨੂੰ ਲੋੜ ਹਜੇ ਵੀ ਹੈਗੀ ਹੈ।
ਹੂੰ ਹੂੰ
ਸਾਡੇ ਕੋਲ ਹਜੇ ਵੀ ਓਨਲੀ ਤਿੰਨ ਵਿਅਕਤੀ ਕੰਮ ਕਰਦੇ ਆ ਇੱਕ ਪੈਨਸ਼ਨਰ ਦੇ ਮਗਰ।
ਜੀ ਹੂੰ ਹੂੰ
ਜੇ ਅਸੀਂ ਨਹੀਂ ਲਿਆਵਾਂਗੇ ਤਾਂ ਸਾਡਾ ਉਹ ਵਨ ਟੂ ਵਨ ਹੋ ਜਾਊਗਾ।
ਜੀ
ਪਰ ਅਸੀਂ ਥੋੜ੍ਹਾ ਜਿਹਾ ਹਰ ਅੱਗੇ ਅਸੀਂ ਥੋੜ੍ਹੇ ਨਰਮੀ ਨਾਲ ਕਹਿੰਦੇ ਹੀ ਹੁੰਦੇ ਸੀਗੇ ਸੂਬਿਆਂ ਨੂੰ ਵੀ ਤੁਸੀਂ ਉਨੀਆਂ ਉਨੇ ਘਰ ਬਣਾਓ, ਉਨੇ ਹਸਪੀਟਲ ਵਧਾਓ, ਉਨੇ ਸੜਕਾਂ ਵਧਾਓ, ਤਾਂ ਜਿੰਨੇ ਤੁਸੀਂ ਮੰਗ ਰਹੇ ਲੋਕ।
ਹੂੰ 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 ਹੂੰ
ਫਿਰ ਅਸੀਂ I think conditional ਦੇ ਨਾਲ ਕਰਾਂਗੇ ਵੀ ਜਿਹੜੇ ਇੰਨੇ ਘਰ ਬਣਾਉਣਗੇ, ਜਿਹੜਾ ਇਨਫਰਾਸਟ੍ਰਕਚਰ ਅਪਕੀਪ ਕਰੂਗਾ, ਉਹਨੂੰ ਹੋਰ ਵਰਕਰ ਤਾਂ ਸਟੂਡੈਂਟ ਮਿਲਣਗੇ।
ਹੂੰ ਜੀ ਹੂੰ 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 ਹੂੰ
ਜੇ ਨਹੀਂ ਤੁਸੀਂ ਮਿਲਦੇ, ਫਿਰ unfortunately you be stuck behind.
ਹੂੰ
So I think ਉਹ ਥੋੜਾ ਮੋਰ ਬੈਲੈਂਸਡ ਅਪਰੋਚ, ਅੱਗੇ ਥੋੜ੍ਹਾ ਜਿਹਾ ਪੈਂਡੂਲਮ ਜ਼ਿਆਦਾ ਇੱਕ ਪਾਸੇ ਨੂੰ ਸਵਿੰਗ ਹੋ ਗਿਆ ਸੀ, ਉਹ ਐਡਜਸਟਮੈਂਟ ਕੀਤੀ ਜਾਊਗੀ।
ਹੂੰ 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 ਜੀ ਹੂੰ ਹੂੰ ਬਹੁਤ ਸਾਰੀਆਂ ਵਿਜ਼ਟਰ ਐਪਲੀਕੇਸ਼ਨਸ ਵੀ ਜਿਹੜੀਆਂ ਇਸ ਵੇਲੇ ਰਿਜੈਕਟ ਹੋ ਰਹੀਆਂ ਨੇ। ਬਹੁਤ ਸਾਰੇ ਲੋਕਾਂ ਨੇ ਇਹ ਅ, ਗੱਲਾਂ ਬਾਤਾਂ ਉਹ ਕਰਦੇ ਦਿਖਾਏ ਨੇ ਕਿ ਜਦੋਂ ਦੀ ਇੰਨੀ ਸਖਤੀ ਹੋਈ ਹੈ ਇਮੀਗ੍ਰੇਸ਼ਨ ਪਾਲਿਸੀਆਂ ਦੇ ਵਿੱਚ, ਜਿਹੜੇ ਜੈਨੂਅਨ ਲੋਕ ਹੈ, ਜਿਨ੍ਹਾਂ ਦੀਆਂ ਪਤਾ ਵੀ ਇਹਨਾਂ ਨੇ ਵਾਪਸੀ ਵੀ ਕਰ ਲੈਣੀ ਹੈ, ਇਹਨਾਂ ਨੇ ਚਲੇ ਜਾਣਾ ਹੈ, ਕੋਈ ਸਿਰਫ ਫੰਕਸ਼ਨ ਅਟੈਂਡ ਕਰਨ ਆ ਰਹੇ, ਉਹਨਾਂ ਦੀਆਂ ਵੀ ਅਰਜ਼ੀਆਂ ਜਿਹੜੀਆਂ ਨੇ ਉਹ ਰਿਜੈਕਟ ਹੋ ਰਹੀਆਂ ਨੇ। ਉਸ ਚੀਜ਼ ਤੋਂ ਲੋਕ ਖਫਾ ਨੇ ਕਾਫੀ। ਲਿਬਰਲ ਦੀਆਂ ਪਾਲਿਸੀਆਂ ਸਭ ਤੋਂ ਬਿਹਤਰ ਮੰਨੀਆਂ ਜਾਂਦੀਆਂ ਸੀ ਇਮੀਗ੍ਰੇਸ਼ਨ ਲਈ, ਜਿਹਦੇ ਲਈ ਕਹਿ ਲਓ ਕਿ ਹਰ ਮਤਲਬ ਹਮੇਸ਼ਾ ਲੋਕਾਂ ਨੇ ਫਤਵਾ ਦਿੱਤਾ ਲਿਬਰਲ ਨੂੰ, ਜੁੜੇ ਰਹੇ ਔਰ ਖਾਸ ਤੌਰ ਦੇ ਉੱਤੇ ਸਰਕਾਰ ਵੀ ਜਦੋਂ ਬਣੀ ਹੈ, ਲਿਬਰਲ ਪਾਲਿਸੀ ਸਭ ਤੋਂ ਬੈਸਟ ਮੰਨੀ ਗਈ ਹੈ।
ਹਾਂਜੀ,
ਹੁਣ ਲਿਬਰਲ ਪਾਲਿਸੀਆਂ ਨੂੰ ਲੈ ਕੇ ਹੀ ਸਰਕਾਰ ਤੋਂ ਲੋਕ ਤੰਗ ਆ ਗਏ ਨੇ। ਕਿਹੜੀ ਇਹੋ ਜਿਹੀ ਅਣਗਹਿਲੀ ਤੁਹਾਨੂੰ ਲੱਗਦੀ ਹੈ ਵੀ ਉਹ ਹੋ ਗਈ, ਜਾਂ ਫਿਰ ਇਹ ਕਹਿ ਲਓ ਵੀ ਜਿਹੜੇ ਪਲੇਟਫਾਰਮ ਦੇ ਉੱਤੇ ਤੁਸੀਂ ਕੰਮ ਕਰ ਰਹੇ ਸੀ ਉਹ ਆਮ ਲੋਕਾਂ ਨੂੰ ਸਮਝ ਨਹੀਂ ਆਇਆ? ਤੇ ਦੂਜਾ, ਜੇ ਇੰਨੀਆਂ ਮਤਲਬ ਜਿਹੜੇ ਅ, ਲੋਕ ਵਧੀਆ ਵੀ ਹੈਗੇ ਨੇ, ਜਿਹੜੇ ਐਲੀਜੀਬਲ ਨੇ ਕੈਨੇਡਾ ਆ ਸਕਦੇ, ਜੇ ਉਹਨਾਂ ਨੂੰ ਵੀ ਹੁਣ ਰੋਕਿਆ ਜਾ ਰਿਹਾ, ਤਾਂ ਉਹਦੇ ਵਾਸਤੇ ਕੀ ਕਰ ਰਹੇ ਹੋ ਤੁਸੀਂ?
ਦੇਖੋ ਲੋਕ, ਜਦੋਂ ਅਸੀਂ ਅ, ਕਾਫੀ ਅ, ਇਨਸਾਨੀਅਤ ਨਾਲ ਲੋਕਾਂ ਨਾਲ ਮਦਦ ਕਰਦੇ ਸੀ, ਹੈਲਪ ਕਰਦੇ ਸੀ, ਵੀਜ਼ੇ ਵੀ ਖੋਲ੍ਹੇ ਸੀ ਅਸੀਂ, ਦਸ ਦਸ ਸਾਲ ਦੇ ਲਾਤੇ ਸੀ ਕਿ ਜਿੰਨੀ ਮਿਆਦ ਤੁਹਾਡੀ ਪਾਸਪੋਰਟ ਦੀ, ਤੁਸੀਂ ਖੁੱਲ੍ਹ ਕੇ ਆਓ ਜਾਓ, ਤੁਹਾਡੇ ਬੱਚੇ ਦਾ ਬਰਥਡੇ ਆ ਤੁਸੀਂ ਆਓ, ਦੋਸਤ ਮਿੱਤਰ ਦੇ ਲੜਕੀ ਦਾ ਜਾਂ ਲੜਕੇ ਦਾ ਵਿਆਹ ਆ ਤਾਂ ਤੁਸੀਂ ਆਓ ਇੱਥੇ, ਚੱਲ ਜਾਓ ਵਾਪਸ।
ਹਾਂ, ਬਿਲਕੁਲ। ਹੂੰ ਬਿਲਕੁਲ। ਹੂੰ
ਜੇ ਤੁਹਾਡੀ ਗ੍ਰੈਜੂਏਸ਼ਨ, ਬੱਚਾ ਪੜ੍ਹਦਾ ਤਾਂ ਉਹਨੇ ਆਪਣੇ ਮਾਂ ਪਿਓ ਨੂੰ ਸੱਦਣਾ ਆਪਣੀ ਗ੍ਰੈਜੂਏਸ਼ਨ ਲਈ, ਤੁਸੀਂ ਆਓ, ਕਿਉਂਕਿ ਬਹੁਤ ਵੱਡਾ ਚੀਜ਼ ਹੈ, ਉਹਨੇ ਲੱਖ ਡਾਲਰ ਤੋਂ ਵੱਧ ਖਰਚ ਕਰਕੇ ਬੱਚਾ ਭੇਜਿਆ ਹੁੰਦਾ, ਇੱਥੇ ਪੜ੍ਹਾਇਆ ਤਾਂ ਕੀਤਾ।
ਹੂੰ ਹੂੰ ਬਿਲਕੁਲ।
ਪਰ ਜਦੋਂ ਉਹਨੂੰ ਮਿਸਯੂਜ਼ ਸੋ ਕਰਨ ਲੱਗ ਪਏ ਸੀਗੇ ਲੋਕ, ਛੇ ਛੇ ਮਹੀਨੇ ਆ ਕੇ ਕੰਮ ਕਰਦੇ ਆ, ਫਿਰ ਰਿਹਾਇਸ਼ ਦੀ ਪ੍ਰੋਬਲਮ ਹੋ ਜਾਂਦੀ ਆ, ਲੈਂਡਲੋਰਡ ਕੰਪਲੇਨ ਕਰਨ ਲੱਗ ਪਏ।
ਹੂੰ ਹੂੰ ਹੂੰ
ਸੋ ਸੇਮ ਹੀ ਕੈਨੇਡੀਅਨ ਜਿਹੜੇ ਹੁਣ ਕੰਪਲੇਨ ਕਰਦੇ, ਉਹ ਹੀ ਕਹਿ ਰਹੇ ਸੀ ਕਿ ਤੁਸੀਂ ਇਹਨਾਂ ਨੂੰ ਬਹੁਤ ਖੁੱਲ੍ਹ ਦਿੱਤੀ ਆ, ਕਿਉਂ ਤੁਸੀਂ ਉਹ ਇੰਨਾ ਚਿਰ ਆ ਰਹੇ?
ਹੂੰ
ਸੋ ਹੁਣ ਜਿਹੜੇ ਟਾਈਮ ਫਰੇਮ ਆ ਉਹ ਘਟਾਏ ਗਏ ਆ।
ਬਿਲਕੁਲ। ਹੂੰ
ਨੰਬਰ ਵਨ ਕਿ ਦਸ ਦਸ ਸਾਲ ਦੇ ਘੱਟ ਲੱਗਣਗੇ ਹੁਣ।
ਹੂੰ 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 ਹੂੰ
ਜੇ ਤੁਹਾਡਾ ਟਰੈਕ ਰੈਕਡ ਠੀਕ ਹੈ, ਤੁਸੀਂ ਆਉਂਦੇ ਜਾਂਦੇ ਅੱਗੇ ਅੰਗ ਉਹਦੇ ਵਰਗੇ ਨੂੰ ਲੱਗ ਜਾਇਆ ਕਰੂਗਾ।
ਹੂੰ ਹੂੰ
ਜੇ ਤੁਸੀਂ ਸਿਰਫ ਵਨ ਚੀਜ਼ ਲਈ ਆਉਣਾ ਤਿੰਨ ਮਹੀਨੇ ਲਈ, ਤੁਹਾਡਾ ਤਿੰਨ ਮਹੀਨੇ ਦਾ ਲੱਗਿਆ ਕਰੂਗਾ, ਛੇ ਮਹੀਨੇ ਦਾ ਲੱਗਿਆ ਕਰੂਗਾ।
ਜੀ ਹੂੰ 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 ਹੂੰ
ਉਹ ਚੀਜ਼ ਘਟਾਈ ਗਈ ਹੈ ਔਰ ਲੋਕਾਂ ਕੈਨੇਡੀਅਨਸ ਨੇ ਕਿਹਾ ਕਿ ਇਸੇ ਤਰ੍ਹਾਂ ਕਰੋ।
ਹੂੰ ਹੂੰ
ਸੋ ਅਸੀਂ ਮੰਗ ਅਨੁਸਾਰ, ਲੋਕਾਂ ਦੀ ਆਵਾਜ਼ ਅਨੁਸਾਰ ਇਹ ਕੀਤਾ।
ਹੂੰ
ਨੰਬਰ ਦੋ ਜਿਹੜਾ ਹੈਗਾ ਕਿ ਅਨਫੋਰਚੂਨਟਲੀ ਜੋ ਇੰਡੀਆ ਦੇ ਤੇ ਕੈਨੇਡਾ ਦੇ ਹਾਲਾਤ ਹੋ ਗਏ, ਜਿੱਥੇ ਸਾਡੇ ਤਰੇਹਠ ਕੰਮ ਕਰਦੇ ਹੁੰਦੇ ਸੀਗੇ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਐਂਡ ਹੋਰਨਾਂ ਕੌਂਸਲੇਟਾਂ ਦੇ ਕੈਨੇਡੀਅਨ ਵਰਕਰ ਇੰਡੀਆ, ਉਹ ਪਹਿਲਾਂ ਤਾਂ ਇੰਡੀਆ ਨੇ ਬਤਾਲੀ ਕੱਢਤੇ ਤੇ ਇੱਕੀ ਰਹਿ ਗਏ ਸੀ।
ਹੂੰ ਜੀ। ਹੂੰ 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 ਜੀ।
ਇੱਕੀ ਤੋਂ ਜਦੋਂ ਕੈਨੇਡਾ ਨੇ ਛੇ ਐਕਸਪੈਲ ਕੀਤੇ ਜਿਹੜੇ ਮਿਸਟਰ ਨਿੱਜਰ ਦੇ ਕੇਸ ਦੇ ਦੋਸ਼ ਦੇ ਵਿੱਚ ਨਾਂ ਲਗਾਏ, ਉਹ ਤੋਂ ਬਾਅਦ ਇੰਡੀਆ ਨੇ ਵੀ ਛੇ ਘਟਾਤੇ।
ਹਾਂ ਹਾਂ। ਹੂੰ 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 ਹੂੰ
ਹੁਣ ਸਿਰਫ ਪੰਦਰਾਂ ਵਿਅਕਤੀ ਹੈ ਕੈਨੇਡਾ, ਜਿਹੜਾ ਕਿ ਬਿਜ਼ੀਐਸਟ ਸਾਡਾ visa office in the world ਆ, ਉਹਦੇ ਵਿੱਚ ਕੰਮ ਕਰਦੇ।
ਹਾਂ ਹਾਂ। ਜੀ। ਹੂੰ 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 ਹੂੰ
ਸੋ ਅਨਫੋਰਚੂਨਟਲੀ ਸਪੀਡ ਜਿਹੜੀ ਆ ਜਿਹਦੇ ਨਾਲ ਪ੍ਰੋਸੈਸਿੰਗ ਹੁੰਦੀ ਆ, ਉਹ ਘਟ ਗਈ ਆ।
ਹਾਂ ਹਾਂ।
ਤਿੰਨ ਚਾਰ ਮਹੀਨੇ ਲੱਗਦੇ ਆਮ ਤੌਰ ਤੇ ਵੀਜ਼ਾ ਲੱਗਣ ਨੂੰ।
ਹੂੰ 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 ਜੀ।
ਉਹਨਾਂ ਫਿਰ ਜਦੋਂ ਤੁਹਾਡਾ ਸਗਨ ਜਾਂ ਪ੍ਰੋਗਰਾਮ ਲੰਘ ਗਿਆ ਜਿਹੜਾ ਤੁਸੀਂ ਲਿਖਿਆ, ਉਹਨਾਂ ਫਿਰ ਆਟੋਮੈਟਿਕ ਰਿਜੈਕਸ਼ਨ ਆਉਣ ਦੇ ਚਾਂਸ ਬਹੁਤ ਹਾਈ ਆ।
ਬਿਲਕੁਲ, ਹਾਂ।
ਉਹ ਇਸ ਕਰਕੇ ਹੁਣ ਤੁਸੀਂ ਜਿਹੜਾ ਕਿ ਐਡਵਾਂਸ ਅਪਲਾਈ ਕਰੋਗੇ ਚਾਰ ਚਾਰ ਪੰਜ ਪੰਜ ਮਹੀਨੇ ਪਹਿਲਾਂ, ਕੋਈ ਵਿਆਹ ਲਈ ਜਾਂ ਆਨੰਦ ਕਾਰਜ ਲਈ ਜਾਂ ਕੋਈ ਦਿਨ ਸੁੱਧ ਲਈ, ਫੇਰ ਤੁਹਾਡੇ ਚਾਂਸਸ ਠੀਕ ਆ।
ਬਿਲਕੁਲ। ਹੂੰ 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 ਹੂੰ
ਜੇ ਤੁਸੀਂ ਖੜੇ ਪੈਰ ਕਰੋਗੇ, ਤੁਹਾਡੇ ਚਾਂਸਸ ਰਿਜੈਕਟ ਹੋਣ ਦੇ ਹਾਇਰ ਆ।
ਹੂੰ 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 ਜੀ।
ਹਾਂ, ਫਿਊਨਰਲ ਜਾਂ ਐਮਰਜੈਂਸੀ ਸਿਚੁਏਸ਼ਨ ਲਈ ਉਹ ਹਜੇ ਵੀ ਜਲਦੀ ਕਰ ਰਿਹਾ, ਪਰ still it takes a little longer than normal.
ਹੂੰ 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 ਜੀ। ਐਕਸਪ੍ਰੈਸ ਐਂਟਰੀ ਤੇ ਜਿਹੜੇ ਪੀਐਨਪੀ ਪ੍ਰੋਗਰਾਮ ਚੱਲ ਰਹੇ ਸੀਗੇ, ਉਹਨਾਂ ਦੇ ਵਿੱਚ ਹੁਣ ਕੀ ਬਿਹਤਰ ਕੁਝ ਹੋਣ ਜਾ ਰਿਹਾ ਹੈ ਜਾਂ ਫਿਰ ਸਟਿਲ ਹਜੇ ਉਹਨਾਂ ਦੇ ਵਿੱਚ ਕੋਈ ਨਵੇਂ ਪ੍ਰੋਗਰਾਮ ਨਹੀਂ ਲਿਆਂਦੇ ਜਾਣਗੇ, ਜਿਹੜੇ ਚੱਲ ਰਹੇ ਉਹਨਾਂ ਨੂੰ ਹੀ ਇੰਪਲੀਮੈਂਟ ਕੀਤਾ ਜਾਏਗਾ?
ਮੇਰੇ ਹਿਸਾਬ ਨਾਲ ਹਜੇ ਤੱਕ ਮੋਸਟਲੀ ਉਹੀ ਆ, ਪਰ ਮਿਨਿਸਟਰ ਆਲਵੇਜ਼ ਟਵੀਕ ਕਰਦੇ ਰਹਿੰਦੇ ਆ।
ਜੀ।
ਪਰ ਉਹਨਾਂ ਦਾ ਗੋਲ ਇਹ ਆ ਕਿ ਚਾਲੀ ਪਰਸੈਂਟ ਜਿਹੜੇ ਇਮੀਗ੍ਰੈਂਟ ਆ, ਪੀਆਰ ਜਿਹੜੀ ਹੋਣੇ ਆ, ਉਹ ਕੈਨੇਡਾ 'ਚ ਆਲਰੇਡੀ ਜਿਹੜੇ ਆਏ ਆ ਉਹਨਾਂ 'ਚੋਂ ਅਸੀਂ ਕਰੀਏ।
ਹੂੰ ਹੂੰ
ਸੋ ਉਹ ਕਾਫੀ ਇਨਕਰੀਜ਼ ਕੀਤਾ ਗਿਆ ਤਾਂ ਕਿ ਜੇ ਕਈ ਕਹਿਣਗੇ ਹੋਰ ਕਿਉਂ ਨਹੀਂ ਕਰ ਰਹੇ, ਹੋਰ ਫਿਰ ਵਿਆਹ ਸ਼ਾਦੀ ਆਪਣੇ ਬੱਚਿਆਂ ਦੇ ਲਿਆਉਣ ਲਈ ਉਹ ਵੀ ਚਾਹੀਦੇ, ਪੇਰੈਂਟਸ ਗ੍ਰੈਂਡ ਪੇਰੈਂਟਸ ਉਹ ਵੀ ਚਾਹੀਦੇ ਆ।
ਜੀ। ਹੂੰ ਹੂੰ ਬਿਲਕੁਲ। ਹੂੰ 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 ਹੂੰ
ਸੋ ਇਸ ਕਰਕੇ ਬਹੁਤ ਕਈ ਕੰਪਨੀਆਂ ਨੂੰ ਉੱਦਾਂ ਦੇ ਵਿਅਕਤੀ ਚਾਹੀਦੇ ਜਿਹੜੇ ਹੈ ਨਹੀਂ ਕੈਨੇਡਾ 'ਚ ਹਜੇ ਆਏ, ਉਹ ਫਿਰ ਡਾਇਰੈਕਟ ਲਿਆਉਣਾ ਚਾਹੁੰਦੇ ਆ।
ਹੂੰ ਜੀ।
ਸੋ ਉਹਲੇ ਰੂਮ ਰੱਖਿਆ।
ਹੂੰ ਹੂੰ ਹੂੰ
ਬਾਕੀ ਉਹ ਕੀਤਾ ਗਿਆ ਕਿ ਜਿਹੜੇ ਆਲਰੇਡੀ ਕੈਨੇਡਾ 'ਚ, ਇਹਨਾਂ ਨੂੰ ਪੀਆਰ ਛੇਤੀ ਕਰੀਏ ਤਾਂ ਕਿ ਇਹ ਪੂਲ ਫਿਨਿਸ਼ ਹੋਵੇ, ਫਿਰ ਅਸੀਂ ਨਵੇਂ ਹੋਰ ਵਿਅਕਤੀ ਬਾਹਰੋਂ ਆਵਾਂਗੇ।
ਹੂੰ ਹੂੰ ਜੀ।
ਉਹ ਨਾਲੇ ਜਿਹੜੇ ਆਲਰੇਡੀ ਹੈਗੇ, ਆਲਰੇਡੀ ਉਹਨਾਂ ਕੋਲ ਅਕੋਮੋਡੇਸ਼ਨ ਹੈਗੀ, ਉਹ ਇਨਫਰਾਸਟ੍ਰਕਚਰ ਤੇ ਹੋਰ ਬੋਝ ਨਹੀਂ ਪਾ ਰਿਹਾ, ਸੋ ਉਹਨਾਂ ਨੂੰ ਅਸੀਂ ਕਰ ਰਹੇ ਹਾਂ।
ਹੂੰ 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 ਜੀ।
ਸੋ I think ਤਦੇ ਪੁਆਇੰਟਸ ਵੀ ਥੋੜ੍ਹੇ ਜਿਹਾ ਡ੍ਰੌਪ ਹੋਏ ਆ I think ਹੋਰ ਦਾ, ਕਿਉਂਕਿ ਬਾਹਰੋਂ ਹੋਰ ਇਨਟੇਕ, ਸਪਲਾਈ ਐਂਡ ਡਿਮਾਂਡ ਦਾ, ਉਹਦੇ ਨਾਲ ਪੁਆਇੰਟਸ ਵੀ ਮੈਂ ਅੱਗੇ ਵੀ ਤੁਹਾਨੂੰ ਤੁਹਾਡੇ ਸ਼ੋਅ ਤੇ ਇੱਕ ਦੋ ਵਾਰੀ ਕਿਹਾ ਸੀ ਕਿ ਹੋ ਜਾਊਗਾ ਔਰ ਲੱਗਦਾ ਹੋਣ ਲੱਗ ਪਿਆ ਹੁਣ।
ਹਾਂ ਹਾਂ। ਜੀ। ਹੂੰ ਹੂੰ ਜੀ, ਬਿਲਕੁਲ। ਹੂੰ
ਆਈ ਥਿੰਕ ਜਿਹੜੇ ਹੈਗੇ ਇੱਥੇ ਉਹ ਪੱਕੇ ਹੋਣ ਲੱਗ ਪੈਣਗੇ।
ਜੀ। ਹੂੰ ਹੂੰ ਜੀ। ਰਣਦੀਪ ਜੀ, ਇਸ ਵੇਲੇ ਜੋ ਵੀ ਸਿਚੁਏਸ਼ਨ ਚੱਲ ਰਹੀ ਹੈ, ਇੱਕ ਐਮਪੀ ਹੋਣ ਦੇ ਨਾਤੇ ਤੁਸੀਂ ਸਾਰਿਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਬੜਾ ਟਫ ਟਾਈਮ ਆਉਣ ਵਾਲਾ ਹੈਗਾ ਪੋਟੈਂਸ਼ੀਅਲੀ, ਖਾਸ ਕਰਕੇ ਡੋਨਲਡ ਟਰੰਪ ਦੇ ਨਵੇਂ ਅਮਰੀਕਾ ਦੇ ਵਿੱਚ ਆਉਣ ਲਈ। ਇਦਾਂ ਦਾ ਕੋਈ ਪ੍ਰੈਜ਼ੀਡੈਂਸੀ ਕਿਸੇ ਨੇ ਕਦੇ ਦੇਖੀ ਨਹੀਂ, ਜਿਹੜਾ ਕਿ ਪਹਿਲੇ ਦਿਨ ਹੀ ਐਗਜ਼ੈਕਟਿਵ ਆਰਡਰ ਦੇ ਐਡਾ ਥੱਬਾ ਰੱਖਿਆ ਤਾਂ ਉਹਨੇ ਬੜੇ ਐਲਾਨ ਕੀਤੇ ਇੱਕ ਇੱਕ ਦਿਨ ਦੇ ਵਿੱਚ। ਇਹ ਬੜਾ ਚੈਲੰਜਿੰਗ ਟਾਈਮ ਹੋਊਗਾ, ਸਾਰੀ ਦੁਨੀਆ ਇਹਨੂੰ ਮੋਨੀਟਰ ਕਰ ਰਹੀ ਹੈ। ਪਰ ਰੈਸਟ ਅਸ਼ੋਰਡ ਕਿ ਜਿਹੜੇ ਚਾਹੇ ਪ੍ਰਾਈਮ ਮਿਨਿਸਟਰ ਟਰੂਡੋ, ਚਾਹੇ ਅਸੀਂ ਨੈਕਸਟ ਜਿਹੜੇ ਲੀਡਰ ਸਾਡੇ ਲਿਆਈਏ, ਇਹਨਾਂ ਦਾ ਫੋਕਸ, ਪ੍ਰਾਇਮਰੀ ਫੋਕਸ ਸਿਰਫ ਯੂ ਐਸ ਦੇ ਨਾਲ ਡੀਲ ਕਰਨ ਦੇ ਹੋਊਗਾ ਤਾਂ ਕਿ ਜਿੰਨਾ ਕੈਨੇਡਾ ਬੈਟਰ ਆਫ ਹੋਊਗਾ। ਇਹ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਦਾ ਹੰਡਰਡ ਪਰਸੈਂਟ ਫੋਕਸ ਇਹਦੇ ਉੱਤੇ ਹੋਊਗਾ, ਜਿੰਨਾ ਅਸੀਂ ਕੈਨੇਡੀਅਨਸ ਨੂੰ ਪ੍ਰੋਟੈਕਟ ਕਰ ਸਕੀਏ, ਤੁਹਾਡੇ ਲਾਈਫ ਸਟਾਈਲ, ਤੁਹਾਡੀ ਮਹਿੰਗਾਈ, ਤੁਹਾਡੇ ਕਾਸਟ ਨੂੰ ਕੰਟਰੋਲ ਰੱਖੀਏ ਔਰ ਅਮਰੀਕਾ ਨੂੰ ਅਸੀਂ ਚੇਤਾਵਨੀ ਦਈਏ ਕਿ ਮੁੜ ਕੇ ਇਸ ਤਰ੍ਹਾਂ ਦੀ ਕਦੇ ਵੀ ਸਾਡੇ ਨਾਲ ਦਖਲਅੰਦਾਜ਼ੀ ਜਾਂ ਧੱਕਾ ਨਾ ਕਰਨ।
ਅੱਗੇ ਵੀ ਅਸੀਂ ਡੋਨਲਡ ਟਰੰਪ ਨਾਲ ਦੋ ਹਜ਼ਾਰ ਸਤਾਰਾਂ 'ਚ ਡੀਲ ਕੀਤਾ, ਜਦੋਂ ਉਹਨੇ ਕਿਹਾ ਸੀ ਮੈਂ ਨਾਫਟਾ ਫ੍ਰੀ ਟ੍ਰੇਡ ਡੀਲ ਇਰੇਜ਼ ਕਰ ਦੇਣੀ, ਕੈਂਸਲ ਕਰ ਦੇਣੀ, ਉਹ ਕਰ ਵੀ ਦਿੱਤੀ ਸੀ। ਅਸੀਂ ਰੀਨੇਗੋਸ਼ੀਏਟ ਕਰਕੇ ਅੱਗੇ ਨਾਲੋਂ ਵੀ ਬੈਟਰ ਡੀਲ ਕੀਤੀ। ਸ਼ਾਇਦ ਇਸੇ ਕਰਕੇ ਉਹ ਜਰਾ ਕੁ ਐਮਬੈਰਸਡ ਹੋ ਗਏ ਕਿ ਇਹ ਤਾਂ ਆਲਰੇਡੀ ਵਪਾਰ ਇਹਨਾਂ ਦਾ ਵੱਧ ਗਿਆ, ਉਦੋਂ ਦਾ ਘਟਿਆ ਨਹੀਂ। ਪਰ ਮੈਂ ਅਸੀਂ ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਸਿਰਫ ਕੈਨੇਡਾ ਦੇ ਹੱਕਾਂ ਲਈ ਔਰ ਕੈਨੇਡੀਅਨਸ ਲਈ ਫਾਈਟ ਕਰਾਂਗੇ ਤਾਂ ਕਿ ਤੁਹਾਡਾ ਬੱਚਿਆਂ ਦਾ ਫਿਊਚਰ ਜਿਹੜਾ ਆਲਵੇਜ਼ ਬ੍ਰਾਈਟ ਰਹੇ।
ਜੀ ਰਣਦੀਪ ਸਰਾਏ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you Sherry, ਔਰ thank you ਤੁਹਾਡੇ ਸਾਰੇ ਦਰਸ਼ਕਾਂ ਨੂੰ।
ਜੀ, Thank you. ਸੋ ਰਣਦੀਪ ਸਰਾਏ ਜੀ ਨਾਲ ਬਹੁਤ ਸਾਰੇ ਤਮਾਮ ਜਿਹੜੇ ਟੌਪਿਕਸ ਉਹਨਾਂ ਤੇ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਚੈਲੰਜ ਹੈ ਉਹ ਡੋਨਲਡ ਟਰੰਪ ਇਸ ਵੇਲੇ ਬਣੇ ਹੋਏ ਨੇ। ਦੇਖਦੇ ਹਾਂ ਕਿ ਲਿਬਰਲ ਹੁਣ ਇਸ ਵੱਡੇ ਮੁੱਦੇ ਯਾਨੀ ਟੈਰਿਫ ਵਾਲੇ ਮੁੱਦੇ ਦੇ ਨਾਲ ਅੱਗੇ ਕਿਵੇਂ ਨਿਪਟੇਗੀ। ਖਾਸ ਕਰਕੇ ਜਿਹੜੇ ਨਵੇਂ ਲੀਡਰ ਚੁਣੇ ਜਾਂਦੇ ਨੇ ਲਿਬਰਲ ਦੇ, ਉਹਨਾਂ ਦੇ ਮੋਢਿਆਂ ਦੇ ਉੱਤੇ ਕਾਫੀ ਕਹਿ ਸਕਦੇ ਹਾਂ ਕਿ ਭਾਰ ਹੋਏਗਾ ਇਸ ਚੀਜ਼ ਦਾ ਤੇ ਨਾਲ ਦੀ ਨਾਲ ਇੱਕ ਵੱਡਾ ਚੈਲੰਜ ਹੁੰਦਾ ਹੈ। ਦੇਖਦੇ ਹਾਂ ਅਗਲੇ ਅਪਡੇਟਸ ਜਿਹੜੇ ਨਾਲ ਦੀ ਨਾਲ ਤੁਹਾਨੂੰ ਦਿੰਦੇ ਰਵਾਂਗੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਦਸੰਬਰ ਮਹੀਨੇ ਕੈਨੇਡਾ ਦੀ ਮਹਿੰਗਾਈ ਦਰ ਘਟ ਕੇ ਇੱਕ ਪੁਆਇੰਟ ਅੱਠ ਫੀਸਦ ਦਰਜ ਕੀਤੀ ਗਈ ਹੈ ਤੇ ਫੈਡਰਲ ਸਰਕਾਰ ਦੇ ਵੱਲੋਂ ਜੀ ਐਸ ਟੀ ਛੋਟ, ਜਿਸ ਦੌਰਾਨ ਰੈਸਟੋਰੈਂਟ ਦਾ ਖਾਣਾ, ਸ਼ਰਾਬ ਤੇ ਬੱਚਿਆਂ ਦੇ ਕੱਪੜਿਆਂ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਹੈ, ਨੇ ਮਹਿੰਗਾਈ ਦਰ ਦੇ ਹੇਠਾਂ ਦਰਜ ਹੋਣ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ। ਨਵੰਬਰ ਮਹੀਨੇ ਮਹਿੰਗਾਈ ਦਰ ਇੱਕ ਪੁਆਇੰਟ ਨੌਂ ਫੀਸਦ ਸੀ, ਪਰ ਇਸ ਦੇ ਖਾਣੇ ਨੂੰ ਜਿਹੜਾ ਜੇ ਮਨਫੀ ਕਰ ਦਈਏ ਤਾਂ ਦਸੰਬਰ ਦੀ ਮਹਿੰਗਾਈ ਦਰ ਦੋ ਪੁਆਇੰਟ ਇੱਕ ਫੀਸਦ ਦੇ ਉੱਤੇ ਆ ਜਾਏ। ਸਾਲਾਨਾ ਆਧਾਰ ਦੇ ਉੱਤੇ ਸਟੋਰਾਂ ਤੋਂ ਖਰੀਦੇ ਗਏ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੀਆਂ ਕੀਮਤਾਂ ਨਵੰਬਰ ਦੇ ਵਿੱਚ ਇੱਕ ਪੁਆਇੰਟ ਨੌਂ ਫੀਸਦੀ ਵਾਧੇ ਦੇ ਮੁਕਾਬਲੇ ਦਸੰਬਰ ਦੇ ਵਿੱਚ ਇੱਕ ਪੁਆਇੰਟ ਤਿੰਨ ਫੀਸਦੀ ਘਟੀਆਂ ਨੇ। ਦਸੰਬਰ ਦੇ ਵਿੱਚ ਰੈਸਟੋਰੈਂਟਾਂ ਦੇ ਵਿੱਚ ਖਰੀਦੇ ਗਏ ਭੋਜਨ ਦੇ ਵਿੱਚ ਪਿਛਲੇ ਮਹੀਨੇ ਤਿੰਨ ਪੁਆਇੰਟ ਚਾਰ ਫੀਸਦ ਦੇ ਵਾਧੇ ਦੀ ਤੁਲਨਾ ਦੇ ਵਿੱਚ ਇੱਕ ਪੁਆਇੰਟ ਛੇ ਫੀਸਦ ਦੀ ਗਿਰਾਵਟ ਦਰਜ ਹੋਈ। ਖਪਤਕਾਰ ਮੁੱਲ ਸੂਚਕਾਂਕ ਜਿਹੜੇ ਉਸ ਦੇ ਵਿੱਚ ਸ਼ਾਮਿਲ ਕੀਮਤਾਂ ਦੇ ਵਿੱਚ ਖਪਤਕਾਰਾਂ ਦੁਆਰਾ ਅਦਾ ਕੀਤੇ ਸਾਰੇ ਆਬਕਾਰੀ ਅਤੇ ਹੋਰ ਟੈਕਸ ਸ਼ਾਮਿਲ ਹੁੰਦੇ ਨੇ ਅਤੇ ਨਤੀਜੇ ਵਜੋਂ ਕੋਈ ਵੀ ਟੈਕਸ ਛੋਟ ਸਟੈਟਿਸਟਿਕਸ ਕੈਨੇਡਾ ਦੁਆਰਾ ਦਰਜ ਕੀਤੀ ਜਾਂਦੀਆਂ ਕੀਮਤਾਂ ਨੂੰ ਹੇਠਾਂ ਲਿਆਉਂਦੀ ਹੈ। ਜੀ ਐਸ ਟੀ ਛੋਟ ਫਰਵਰੀ ਦੇ ਮੱਧ ਤੱਕ ਜਾਰੀ ਰਹਿਣੀ ਹੈ ਤੇ ਇਸ ਦੁਆਰਾ ਸਟੈਟਕੈਨ ਨੇ ਕਿਹਾ ਕਿ ਜਨਵਰੀ ਦੀ ਮਹਿੰਗਾਈ ਦਰ ਦੇ ਵਿੱਚ ਵੀ ਟੈਕਸ ਛੋਟ ਪੂਰੀ ਭੂਮਿਕਾ ਨਿਭਾਏਗੀ, ਕਿਉਂਕਿ ਦਸੰਬਰ ਦੇ ਅੱਧ ਤੋਂ ਸ਼ੁਰੂ ਹੋਈ ਟੈਕਸ ਛੋਟ ਦੌਰਾਨ ਜਨਵਰੀ ਛੋਟ ਵਾਲਾ ਪੂਰਾ ਮਹੀਨਾ ਹੋਵੇਗਾ। ਦਸੰਬਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ ਚਾਰ ਪੁਆਇੰਟ ਪੰਜ ਫੀਸਦ ਦਾ ਵਾਧਾ ਹੋਇਆ, ਪਰ ਇਹ ਵਾਧਾ ਪਿਛਲੇ ਮਹੀਨੇ ਦੀ ਚਾਰ ਪੁਆਇੰਟ ਛੇ ਫੀਸਦ ਦਰ ਦੇ ਨਾਲੋਂ ਥੋੜੀ ਹੌਲੀ ਰਫ਼ਤਾਰ ਦਾ ਰਿਹਾ। ਗੈਸ ਦੀਆਂ ਕੀਮਤਾਂ ਤਿੰਨ ਪੁਆਇੰਟ ਪੰਜ ਫੀਸਦ ਵਧੀਆਂ। ਮਹਿੰਗਾਈ ਦਰ ਲਗਾਤਾਰ ਹੇਠਾਂ ਆਉਣ ਦੌਰਾਨ ਬੈਂਕ ਆਫ ਕੈਨੇਡਾ ਨੇ ਆਪਣੀਆਂ ਵਿਆਜ ਦਰਾਂ ਦੇ ਵਿੱਚ ਨਿਰੰਤਰ ਕਟੌਤੀ ਕੀਤੀ ਹੈ। ਮੌਜੂਦਾ ਵਿਆਜ ਦਰ ਤਿੰਨ ਪੁਆਇੰਟ ਪੱਚੀ ਫੀਸਦ ਤੇ ਹੈ। ਦਸੰਬਰ ਦੇ ਵਿੱਚ ਮਹਿੰਗਾਈ ਦਰ ਹੋਰ ਘਾਟਾ ਵਿਆਜ ਦਰਾਂ ਦੇ ਵਿੱਚ ਹੋਰ ਕਟੌਤੀ ਲਿਆ ਸਕਦਾ ਹੈ। ਲੋਬਲਾ ਦਾ ਕਹਿਣਾ ਹੈ ਕਿ ਕਮਜ਼ੋਰ ਲੂਨੀ ਦੇ ਸਮੇਤ ਗਾਹਕਾਂ ਦੇ ਜਿਹੜੇ ਉਸਦਾ ਕੱਟ ਦਾ ਮਤਲਬ ਹੈ ਕਿ ਕਰਿਆਨੇ ਦੀਆਂ ਕੀਮਤਾਂ ਸਮੁੱਚੀ ਮਹਿੰਗਾਈ ਦੇ ਨਾਲੋਂ ਤੇਜ਼ੀ ਨਾਲ ਵਧੀਆਂ ਰਹਿਣਗੀਆਂ।
ਕੈਨੇਡਾ ਦੇ ਸਭ ਤੋਂ ਵੱਡੇ ਕਰਿਆਨੇ ਸਟੈਟਿਸਟਿਕਸ ਕੈਨੇਡਾ ਨੇ ਅਨੁਸੂਚਿਤ ਕੀਮਤ ਸੂਚਕਾਂਕ ਰਿਪੋਰਟ ਤੋਂ ਪਹਿਲਾਂ ਸ਼ਾਮ ਨੂੰ ਭੋਜਨ ਮਹਿੰਗਾਈ ਤੇ ਇੱਕ ਰਿਪੋਰਟ ਜਾਰੀ ਕੀਤੀ ਗਈ। ਲੋਬਲਾ ਦਾ ਕਹਿਣਾ ਹੈ ਕਿ ਬਹੁਤ ਸਾਰੇ ਸਪਲਾਇਰ ਅਜੇ ਵੀ ਮਹਿੰਗਾਈ ਤੋਂ ਉੱਪਰ ਕੀਮਤਾਂ ਦੇ ਵਿੱਚ ਵਾਧੇ ਦੇ ਪ੍ਰਸਤਾਵ ਕਰ ਰਹੇ ਨੇ, ਜਦੋਂ ਕਿ ਸਪਲਾਈ ਲੜੀ ਦੇ ਮੁੱਦੇ, ਇੱਕ ਕਮਜ਼ੋਰ ਡਾਲਰ ਤੇ ਵੱਧ ਰਹੀ ਉਤਪਾਦਨ ਲਾਗਤਾਂ ਵੀ ਭੋਜਨ ਨੂੰ ਹੋਰ ਮਹਿੰਗਾ ਬਣਾ ਰਹੀਆਂ ਨੇ। ਕੈਨੇਡਾ ਦੇ ਪ੍ਰਮੁੱਖ ਕਰਿਆਨੇ ਦੀ ਮਹਿੰਗਾਈ ਦੇ ਮੁਕਾਬਲੇ ਦੇ ਵਿੱਚ ਸਿਆਸਤਦਾਨਾਂ ਤੇ ਖਪਤਕਾਰਾਂ ਦੁਆਰਾ ਤਿੱਖੀ ਜਾਂਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤਿੰਨ ਸਾਲਾਂ ਕਰਿਆਨੇ ਦੀਆਂ ਕੀਮਤਾਂ ਦੇ ਵਿੱਚ ਵੀਹ ਫੀਸਦ ਤੋਂ ਵੱਧ ਵਾਧਾ ਹੋਇਆ ਹੈ। ਕਰਿਆਨੇ ਵਾਲਿਆਂ ਨੇ ਮਹਿੰਗਾਈ ਤੋਂ ਮੁਨਾਫਾ ਕਮਾਉਣ ਦੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਉਹਨਾਂ ਸਪਲਾਇਰਾਂ ਦੀਆਂ ਗੈਰ ਵਾਜਿਬ ਬੇਨਤੀਆਂ ਦੀਆਂ ਗੈਰ ਜਿਹੜਾ ਇਸ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਵਧਦੀਆਂ ਕੀਮਤਾਂ ਨੂੰ ਘੱਟ ਕਰਨ ਦੇ ਲਈ ਉਹਨਾਂ ਦਾ ਹਿੱਸਾ ਹੈ। ਨਵੰਬਰ ਦੇ ਵਿੱਚ ਸਮੁੱਚੀ ਮਹਿੰਗਾਈ ਦਰ ਘਟ ਕੇ ਇੱਕ ਪੁਆਇੰਟ ਨੌਂ ਫੀਸਦ ਰਹਿ ਗਈ, ਜਦੋਂ ਕਿ ਕਰਿਆਨੇ ਦੀਆਂ ਕੀਮਤਾਂ ਦੋ ਪੁਆਇੰਟ ਛੇ ਫੀਸਦ ਦੇ ਉੱਤੇ ਹੈਡਲਾਈਨ ਨੰਬਰ ਤੋਂ ਵੱਧ ਗਈਆਂ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਵੱਡੇ ਕਰਿਆਨੇ ਦੇ ਅਧਿਕਾਰੀਆਂ ਨੂੰ ਪਾਰਲੀਮੈਂਟ ਹਿੱਲ ਦੇ ਵਿੱਚ ਲੈ ਆਈ ਤਾਂ ਕਿ ਉਹਨਾਂ ਦੇ ਮੁਨਾਫਿਆਂ ਦੇ ਵਿੱਚ ਕਰਿਆਨੇ ਦੀਆਂ ਲਾਗਤਾਂ ਦੇ ਵਿੱਚ ਵਾਧਾ ਕਿਵੇਂ ਹੁੰਦਾ ਹੈ। ਲੌਬਲਾ ਦੀ ਰਿਪੋਰਟ ਕਈ ਵਸਤੂਆਂ ਨੂੰ ਉਜਾਗਰ ਕਰਦੀ ਹੈ ਜਿਨ੍ਹਾਂ ਦੀਆਂ ਕੀਮਤਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਤਿੱਖਾ ਵਾਧਾ ਹੋਇਆ, ਜਿਸ ਦੇ ਵਿੱਚ ਕੌਫੀ ਤੇ ਕੋਕੋ ਸ਼ਾਮਿਲ ਨੇ, ਜਿਨ੍ਹਾਂ ਨੇ ਉਹਨਾਂ ਦੀਆਂ ਫਸਲਾਂ ਨੂੰ ਖਰਾਬ ਮੌਸਮ ਨਾਲ ਪ੍ਰਭਾਵਿਤ ਕੀਤਾ। ਕਰਿਆਨੇ ਦਾ ਕਹਿਣਾ ਹੈ ਕਿ ਬੀਫ ਦੀ ਕੀਮਤ ਵੀ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਦੇ ਉੱਤੇ ਪਹੁੰਚ ਗਈ ਹੈ, ਜਦੋਂ ਕਿ ਜੈਤੂਨ ਦੇ ਤੇਲ ਦੀਆਂ ਕੀਮਤਾਂ ਨੂੰ ਹਾਲ ਹੀ ਦੀ ਘਾਟ ਤੋਂ ਬਾਅਦ ਕੁਝ ਹੱਦ ਤੱਕ ਘੱਟ ਕਰਨਾ ਚਾਹੀਦਾ ਹੈ। ਲੋਬਲੋ ਦੀ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ ਲੋਬਲੋ ਨੇ ਆਪਣੀ ਕਿਉਂਕਿ ਕੈਨੇਡਾ ਅਮਰੀਕਾ ਤੋਂ ਆਪਣੇ ਬਹੁਤ ਸਾਰੇ ਤਾਜ਼ੇ ਉਤਪਾਦਾਂ ਨੂੰ ਦਰਾਮਦ ਕਰਦਾ ਹੈ, ਖਾਸ ਤੌਰ ਦੇ ਉੱਤੇ ਸਰਦੀਆਂ ਦੇ ਦੌਰਾਨ ਇੱਕ ਕਮਜ਼ੋਰ ਲੂਣੀ ਉਹਨਾਂ ਉਤਪਾਦਾਂ ਨੂੰ ਹੋਰ ਮਹਿੰਗਾ ਬਣਾਉਂਦੀ ਹੈ। ਇਹ ਰੁਝਾਨ ਹੈ ਕਿ ਅਸੀਂ ਜਾਰੀ ਰੱਖਣ ਦੀ ਉਮੀਦ ਵੀ ਕਰਦੇ ਹਾਂ, ਜਦੋਂ ਕਿ ਭੋਜਨ ਮਹਿੰਗਾਈ ਵਧੇਰੇ ਆਮ ਪੱਧਰਾਂ ਦੇ ਉੱਤੇ ਵਾਪਸ ਆ ਗਈ ਹੈ। ਕਰਿਆਨੇ ਦੀਆਂ ਕੀਮਤਾਂ ਅਜੇ ਵੀ ਸਮੁੱਚੀ ਮਹਿੰਗਾਈ ਦੇ ਨਾਲੋਂ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਸੁਰੱਖਿਆ ਅਧਿਕਾਰੀਆਂ ਦੁਆਰਾ ਮਾਰੇ ਗਏ ਬਲੈਕ ਬੀਅਰਸ ਦੀ ਗਿਣਤੀ ਜਿਹੜੀ ਆ ਉਹ ਲਗਭਗ ਪੰਜਾਹ ਫੀਸਦ ਘਟ ਗਈ ਸੀ। ਇਹ ਬੀਸੀ ਜਿਹੜੀ ਕੰਜ਼ਰਵੇਸ਼ਨ ਅਫਸਰ ਸਰਵਿਸ ਦੇ ਅਨੁਸਾਰ, ਜਿਨ੍ਹਾਂ ਨੇ ਮੰਗਲਵਾਰ ਨੂੰ ਸੋਸ਼ਲ ਮੀਡੀਆ ਰਾਹੀਂ ਕਿਹਾ ਕਿ ਅਫਸਰਾਂ ਨੇ ਪਿਛਲੇ ਸਾਲ ਤਿੰਨ ਸੌ ਤਿੰਨ ਜਿਹੜੇ ਬੀਅਰਸ ਨੇ ਉਹਨਾਂ ਨੂੰ ਮਾਰਿਆ। ਦੋ ਹਜ਼ਾਰ ਤੇਈ ਦੇ ਵਿੱਚ ਮਾਰੇ ਗਏ ਛੇ ਸੌ ਤਿੰਨ ਰਿੱਛਾਂ ਦੇ ਵਿੱਚੋਂ ਲਗਭਗ ਅੱਧੇ ਸੀ ਤੇ B C C O S ਅਨੁਸਾਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਹਿਲੀ ਵਾਰ ਸ਼ਿਕਾਰੀ ਦੇ ਅੰਕੜੇ ਜਿਹੜੇ ਨੇ ਉਹ ਪ੍ਰਕਾਸ਼ਿਤ ਕੀਤੇ ਜਾਣ ਤੋਂ ਬਾਅਦ ਇਹ ਸਭ ਤੋਂ ਘੱਟ ਗਿਣਤੀ ਨੂੰ ਦਰਸਾਉਂਦਾ ਹੈ। ਸੁਰੱਖਿਆ ਅਧਿਕਾਰੀਆਂ ਨੇ ਕਿਹਾ ਹੈ ਕਿ ਜਦੋਂ ਕਿ ਕਾਲੇ ਰਿੱਛਾਂ ਦੇ ਟਕਰਾਅ ਤੇ ਕਾਲੇ ਰਿੱਛਾਂ ਨੂੰ ਸਮੁੱਚੇ ਤੌਰ ਦੇ ਉੱਤੇ ਭੇਜੇ ਜਾਣ ਨੂੰ ਦੇਖਣਾ ਉਤਸ਼ਾਹਜਨਕ ਹੈ, ਤਾਂ ਮਨੁੱਖੀ ਜੰਗਲੀ ਜੀਵ ਸੰਘਰਸ਼ਾਂ ਨੂੰ ਘਟਾਉਣ ਦੇ ਲਈ ਜਨਤਾ ਦੀ ਮਹੱਤਵਪੂਰਨ ਭੂਮਿਕਾ ਨਿਭਾਉਣੀ ਵੀ ਜਾਰੀ ਹੈ। B C C O S ਨੇ ਕਿਹਾ ਹੈ ਕਿ ਦੋ ਹਜ਼ਾਰ ਤੇਈ ਦੇ ਮੁਕਾਬਲੇ ਪਿਛਲੇ ਸਾਲ ਦਸ ਹਜ਼ਾਰ ਘੱਟ ਬਲੈਕ ਬੀਅਰਸ ਸੰਘਰਸ਼ ਜਿਹੜਾ ਉਹ ਕਾਲਾਂ ਕੀਤੀਆਂ ਗਈਆਂ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਕੁੱਲ ਸਤਾਰਾਂ ਹਜ਼ਾਰ ਤਿੰਨ ਸੌ ਪੰਤਾਲੀ ਕਾਲਾਂ ਕੀਤੀਆਂ ਗਈਆਂ ਸਨ ਤੇ ਸੁਰੱਖਿਆ ਸੇਵਾ ਨੇ ਸਮਝਾਇਆ ਕਿ ਕੁਦਰਤੀ ਭੋਜਨ ਸਰੋਤਾਂ ਦੀ ਬਹੁਤਾਤ ਨੇ ਘੱਟ ਰਿੱਛਾਂ ਨੂੰ ਕਮਿਊਨਿਟੀਆਂ ਦੇ ਵਿੱਚ ਆਪਣਾ ਰਸਤਾ ਬਣਾਉਣ ਦੇ ਵਿੱਚ ਸਿੱਧੇ ਤੌਰ ਤੇ ਯੋਗਦਾਨ ਪਾਇਆ, ਜਿਸ ਦੇ ਨਾਲ ਮਨੁੱਖੀ ਰਿੱਛਾਂ ਦਾ ਘੱਟ ਸੰਘਰਸ਼ ਹੋਇਆ। ਆਕਰਸ਼ਕ ਬੀ ਸੀ ਦੇ ਵਿੱਚ ਰਿੱਛਾਂ ਦੇ ਸੰਘਰਸ਼ਾਂ ਦੀ ਇੱਕ ਮਹੱਤਵਪੂਰਨ ਗਿਣਤੀ ਨੂੰ ਚਲਾਉਣਾ ਜਾਰੀ ਰੱਖਦੇ ਨੇ। ਨਿਵਾਸੀ ਕਾਰੋਬਾਰਾਂ ਤੇ ਭਾਈਚਾਰਿਆਂ ਨੂੰ ਆਕਰਸ਼ਿਤ ਕਰਨ ਵਾਲਿਆਂ ਨੂੰ ਸੁਰੱਖਿਅਤ ਕਰਨ ਦੇ ਵਿੱਚ ਹਿੱਸਾ ਪਾਉਣ ਦੀ ਲੋੜ ਹੁੰਦੀ ਹੈ, ਜਿਵੇਂ ਕਿ ਕੂੜਾ, ਪਾਲਤੂ ਜਾਨਵਰਾਂ ਦਾ ਭੋਜਨ ਤੇ ਜਿਹੜੇ ਬਰਡ ਸੀਡ ਲੋਕਾਂ ਨੂੰ ਸੁਰੱਖਿਅਤ ਰੱਖਣ ਤੇ ਜੰਗਲੀ ਜੀਵ ਜੰਤੂਆਂ ਨੂੰ ਰੱਖਣ ਦੇ ਵਿੱਚ ਮਦਦ ਕਰਨ ਦੇ ਲਈ ਹੈ। ਉਧਰ Immigration, Refugee and Citizenship Canada ਨੇ ਅਗਲੇ ਤਿੰਨ ਸਾਲਾਂ ਦੇ ਵਿੱਚ ਲਗਭਗ ਤੇਤੀ ਸੌ ਨੌਕਰੀਆਂ, ਯਾਨੀ ਆਪਣੇ ਕਰੀਬ ਇੱਕ ਚੌਥਾਈ ਮੁਲਾਜ਼ਮਾਂ ਦੀ ਕਟੌਤੀ ਕਰਨ ਦੀ ਜਿਹੜੀ ਹੈ ਉਹ ਯੋਜਨਾ ਦਾ ਐਲਾਨ ਕੀਤਾ ਹੈ। ਫੈਡਰਲ ਵਿਭਾਗ ਨੇ ਸੋਮਵਾਰ ਨੂੰ ਮੁਲਾਜ਼ਮਾਂ ਨੂੰ ਆਪਣੀ ਬਜਟ ਸਥਿਤੀ ਅਤੇ ਸਟਾਫਿੰਗ ਦੇ ਉੱਤੇ ਪ੍ਰਭਾਵ ਬਾਰੇ ਈਮੇਲ ਜਿਹੜੀ ਹੈ ਉਹ ਕੀਤੀ ਹੈ। ਈਮੇਲ ਦੇ ਵਿੱਚ ਕਿਹਾ ਗਿਆ ਹੈ ਕਿ ਸਾਡਾ ਅੰਦਾਜ਼ਾ ਹੈ ਕਿ ਲਗਭਗ ਅੱਸੀ ਫੀਸਦ ਕਟੌਤੀਆਂ ਨੂੰ ਯੋਜਨਾਬੱਧ ਸਟਾਫਿੰਗ ਅਤੇ ਹੋਰ ਅਸਥਾਈ ਸਟਾਫਿੰਗ ਵਚਨਬੱਧਤਾਵਾਂ ਨੂੰ ਖਤਮ ਕਰਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਬਾਕੀ ਬਚੀਆਂ ਵੀਹ ਫੀਸਦ ਕਟੌਤੀਆਂ ਨੂੰ ਡਬਲਿਊ ਐਫ ਏ ਪ੍ਰਕਿਰਿਆ ਦੇ ਜਿਹੜਾ ਦੌਰਾਨ ਪ੍ਰਾਪਤ ਕਰਨ ਦੀ ਲੋੜ ਹੋਵੇਗੀ ਅਤੇ ਇਹ ਪੱਕੇ ਮੁਲਾਜ਼ਮਾਂ ਨੂੰ ਪ੍ਰਭਾਵਿਤ ਕਰੇਗਾ। ਭਾਵੇਂ ਪ੍ਰਭਾਵਿਤ ਹੋਣ ਵਾਲੇ ਕੰਮਾਂ ਦੀ ਪਛਾਣ ਕਰ ਲਈ ਗਈ ਹੈ, ਪਰ ਵਿਅਕਤੀਗਤ ਨੌਕਰੀਆਂ ਦੀ ਨਹੀਂ ਹੋਈ ਹੈ। ਕੁਝ ਮਿਆਦੀ ਕੰਟਰੈਕਟ ਤੁਰੰਤ ਪ੍ਰਭਾਵਾਂ ਦੇ ਨਾਲ ਸਮਾਪਤ ਹੋਣਗੇ ਤੇ ਕਾਮਿਆਂ ਨੂੰ ਤੀਹ ਦਿਨਾਂ ਦਾ ਨੋਟਿਸ ਦਿੱਤਾ ਜਾਏਗਾ। I R C C ਨੇ ਕਿਹਾ ਹੈ ਕਿ ਵਿਭਾਗ ਨੇ ਮਹਾਮਾਰੀ ਵਰਗੇ ਵਿਸ਼ਵ ਵਿਆਪੀ ਸੰਕਟਾਂ ਨੂੰ ਹੱਲ ਕਰਨ ਦੇ ਲਈ ਹਾਲ ਹੀ ਦੇ ਸਾਲਾਂ ਦੇ ਵਿੱਚ ਤੇਜ਼ੀ ਨਾਲ ਵਿਸਤਾਰ ਕੀਤਾ ਹੈ ਤੇ ਇਹ ਵਾਧਾ ਅਸਥਾਈ ਫੰਡਿੰਗ ਦੇ ਉੱਤੇ ਨਿਰਭਰ ਕਰਦਾ ਹੈ ਕਰਦਾ ਸੀ। ਇਮੀਗ੍ਰੇਸ਼ਨ ਨੇ ਕੈਨੇਡਾ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਜਾਂ ਮਜ਼ਬੂਤ ਕਰਨ ਦੇ ਵਿੱਚ ਮਦਦ ਕੀਤੀ ਹੈ, ਪਰ ਇਸ ਦੇ ਨਾਲ ਹੀ ਇਸ ਨੇ ਹਾਊਸਿੰਗ, ਬੁਨਿਆਦੀ ਢਾਂਚੇ ਤੇ ਸਮਾਜਿਕ ਸੇਵਾਵਾਂ ਤੇ ਦਬਾਅ ਬਣਾ ਕੇ ਰੱਖਿਆ ਹੈ। ਖਜ਼ਾਨਾ ਬੋਰਡ ਦੇ ਅਨੁਸਾਰ I R C C ਕੋਲ ਮਾਰਚ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਲਗਭਗ ਤੇਰਾਂ ਹਜ਼ਾਰ ਇੱਕ ਸੌ ਮੁਲਾਜ਼ਮ ਸਨ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਲਗਭਗ ਸੱਤ ਹਜ਼ਾਰ ਨੌ ਸੌ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜ ਹਜ਼ਾਰ ਨੌ ਸੌ ਤੋਂ ਕਿਤੇ ਵੱਧ ਨੇ। ਯੋਜਨਾਬੱਧ ਕਟੌਤੀ ਮਾਰਚ ਦੋ ਹਜ਼ਾਰ ਚੌਵੀ ਦੇ ਪੱਧਰਾਂ ਤੋਂ ਲਗਭਗ ਪੱਚੀ ਫੀਸਦ ਦੀ ਕਮੀ ਨੂੰ ਦਰਸਾਉਂਦੀ ਹੈ ਤੇ ਇਸ ਦੇ ਨਾਲ ਗਿਣਤੀ ਦੋ ਹਜ਼ਾਰ ਇੱਕੀ ਦੇ ਪੱਧਰ ਤੇ ਆ ਜਾਏਗੀ। ਅਕਤੂਬਰ ਦੇ ਵਿੱਚ ਸਰਕਾਰ ਨੇ ਅਗਲੇ ਤਿੰਨ ਸਾਲਾਂ ਦੇ ਵਿੱਚ ਇਮੀਗ੍ਰੇਸ਼ਨ ਪੱਧਰ ਘਟਾਉਣ ਦਾ ਐਲਾਨ ਕੀਤਾ ਹੈ। ਲੰਬੇ ਸਮੇਂ ਦੇ ਵਾਧੇ ਤੇ ਧਿਆਨ ਕੇਂਦਰਿਤ ਕਰਨ ਦੇ ਟੀਚੇ ਦੇ ਨਾਲ I R C C ਨੇ ਕਿਹਾ ਸੀ ਕਿ ਕੈਨੇਡਾ ਦੀ ਆਬਾਦੀ ਵਾਧੇ ਦੇ ਵਿੱਚ ਥੋੜ੍ਹੇ ਸਮੇਂ ਦੇ ਲਈ ਵਿਰਾਮ ਹੋਏਗਾ। I R C C ਦੇ ਸਟਾਫ ਨੂੰ ਘਟਾਏ ਗਏ ਪੱਧਰਾਂ ਤੇ ਸਟਾਫ ਵੀ ਸਟਾਫ ਦੀ ਸਥਾਈ ਫੰਡਿੰਗ ਦੇ ਨਾਲ ਇੱਕਸਾਰ ਕਰਨ ਦੇ ਲਈ ਐਡਜਸਟ ਕੀਤਾ ਜਾ ਰਿਹਾ ਹੈ। I R C C ਨੇ ਕਿਹਾ ਹੈ ਕਿ ਉਸ ਨੂੰ ਅਤੇ ਹੋਰ ਵਿਭਾਗਾਂ ਨੂੰ ਖਰਚੇ ਘਟਾਉਣ ਦੇ ਲਈ ਵੀ ਕਿਹਾ ਗਿਆ ਹੈ ਤੇ ਪਹਿਲੇ ਮਹੀਨੇ ਫੈਡਰਲ ਘਾਟਾ ਜਿਹੜਾ ਇਕਾਹਠ ਪੁਆਇੰਟ ਨੌ ਬਿਲੀਅਨ ਡਾਲਰ ਹੋਣ ਤੋਂ ਬਾਅਦ ਹਾਲੀਆ ਬਜਟਾਂ ਦੇ ਵਿੱਚ ਸਰਕਾਰੀ ਸੇਵਾਵਾਂ ਦੇ ਵਿੱਚ ਕਟੌਤੀ ਦਾ ਜ਼ਿਕਰ ਹੁੰਦਾ ਰਿਹਾ ਹੈ।
I R C C ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਵਿਭਾਗ ਖਰਚਿਆਂ ਦੇ ਵਿੱਚ ਡਾਲਰ ਦੋ ਸੌ ਸੈਂਤੀ ਮਿਲੀਅਨ ਦੀ ਕਟੌਤੀ ਅਤੇ ਦੋ ਹਜ਼ਾਰ ਸਤਾਈ ਅਠਾਈ ਦੇ ਲਈ ਡਾਲਰ ਤਿੰਨ ਸੌ ਛੱਤੀ ਮਿਲੀਅਨ ਦੀ ਕਟੌਤੀ ਕਰ ਰਿਹਾ ਹੈ, ਜਿਸ ਦੇ ਵਿੱਚ ਤਨਖਾਹੀ ਅਤੇ ਗੈਰ ਤਨਖਾਹੀ ਖਰਚੇ ਸ਼ਾਮਿਲ ਨੇ। Canada Employment and Immigration Union the national president ਜਿਹੜੇ ਆ, ਉਹਨਾਂ ਨੇ ਕਿਹਾ ਹੈ ਕਿ ਇਹ ਬਿਲਕੁਲ ਹੈਰਾਨ ਕਰਨ ਵਾਲੀ ਗੱਲ ਹੈ। ਅਸੀਂ ਡਰਦੇ ਹਾਂ ਕਿ ਦੇਸ਼ ਭਰ ਦੇ ਪਰਿਵਾਰਾਂ ਤੇ ਕਾਰੋਬਾਰਾਂ ਦੇ ਲਈ ਇਸ ਦਾ ਕੀ ਅਰਥ ਹੈ। I R C C ਮੁਲਾਜ਼ਮ ਨਾਗਰਿਕਤਾ, ਸਥਾਈ ਨਿਵਾਸੀ ਅਰਜ਼ੀਆਂ ਅਤੇ ਪਾਸਪੋਰਟ ਵਰਗੇ ਦਸਤਾਵੇਜ਼ਾਂ ਨੂੰ ਜਿਹੜਾ ਹੈ ਉਹ ਪ੍ਰੋਸੈਸ ਕਰਦੇ ਨੇ। ਕੁਝ ਮਾਹਰਾਂ ਦਾ ਕਹਿਣਾ ਹੈ ਕਿ ਇਸ ਫੈਸਲੇ ਦੇ ਨਾਲ ਇਮੀਗ੍ਰੇਸ਼ਨ ਦਸਤਾਵੇਜ਼ਾਂ ਦਾ ਬੈਕਲੌਗ ਵੀ ਵੱਧ ਸਕਦਾ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।